ਸਰਵਣ ਸਿੰਘ ਪੰਧੇਰ, ਟੋਲ ਪਲਾਜ਼ਾ ਵਰਿਆਮ ਨੰਗਲ, ਕੱਥੂ ਨੰਗਲ, ਜਿਹੜਾ ਅੰਮ੍ਰਿਤਸਰ ਤੇ ਜੰਮੂ ਕਸ਼ਮੀਰ ਮੇਨ ਹਾਈਵੇ, ਉੱਥੇ ਖੜਾ ਵਾਂ। ਇਹ ਟੋਲ ਪਲਾਜ਼ਿਆਂ ਵਾਲਾ ਮੋਰਚਾ 14ਵੇਂ ਦਿਨ ਵਿੱਚ ਤੇ ਲਗਭਗ ਡੀਸੀ ਦਫ਼ਤਰਾਂ ਦਾ 34ਵੇਂ ਦਿਨ ਵਿੱਚ ਇਹ ਮੋਰਚਾ ਸ਼ਾਮਲ ਹੋ ਗਿਆ, ਕੜਾਕੇ ਦੀ ਠੰਡ ਦੇ ਬਾਵਜੂਦ। ਅੱਜ ਗੁਰੂ ਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਗੁਰਪੁਰਬ ਆ। ਸਾਰੇ ਦੇਸ਼ ਦੁਨੀਆ ਵਿੱਚ ਗੁਰੂ ਨਾਨਕ ਨਾਮ ਲੇਵਾ ਸਾਰਿਆਂ ਨੂੰ ਗੁਰਪੁਰਬ ਦੀਆਂ ਵਧਾਈਆਂ ਹੋਣ। ਗੁਰੂ ਸਾਹਿਬ ਦੀ ਸਾਰੀ ਜ਼ਿੰਦਗੀ ਮਾਨਵਤਾ ਦੇ ਭਲੇ ਲਈ ਲੰਘੀ ਆ। ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਗੁਰੂ ਸਾਹਿਬ ਨੇ ਆਪਣੇ ਵੇਲੇ ਮੁਗਲ ਸਾਮਰਾਜ ਦੀਆਂ ਇਸ ਮੁਲਕ ਦੇ ਵਿੱਚੋਂ ਜੜ੍ਹਾਂ ਪੁੱਟੀਆਂ ਤੇ ਜ਼ਬਰ ਤੇ ਜ਼ੁਲਮ ਦਾ ਮੁਕਾਬਲਾ ਕੀਤਾ। ਉਹਨਾਂ ਨੇ ਲੋਕਾਂ ਲਈ ਦਾ ਉਮਰ ਸੰਘਰਸ਼ ਕੀਤਾ ਔਰ ਗੁਰੂ ਨਾਨਕ ਸਾਹਿਬ ਜੀ ਨੇ ਲੋਕਾਂ ਨੂੰ ਇੱਕ ਅਜਿਹਾ ਫਲਸਫਾ ਦਿੱਤਾ ਜਿਹਦੇ ਤੇ ਚੱਲ ਕੇ ਮਨੁੱਖ ਆਪਣੀ ਕਲਿਆਣਕਾਰੀ ਜ਼ਿੰਦਗੀ ਜੀ ਸਕਦਾ। ਇਹਦੇ ਨਾਲ ਜਿਹੜੇ ਅੱਜ ਸਾਡੇ ਮੋਰਚੇ ਆ, ਉਹਨਾਂ ਵਿੱਚ ਗੁਰੂ ਗੋਬਿੰਦ ਸਾਹਿਬ ਜੀ ਦਾ ਗੁਰਪੁਰਬ ਮਨਾਇਆ ਜਾਊਗਾ। ਇਹਦੇ ਨਾਲ ਦੀ ਨਾਲ ਜਿਹੜੀਆਂ ਸਾਡੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਕਰਜ਼ੇ ਮਾਫੀ ਦੀ ਮੰਗ ਆ, ਕਿਸਾਨਾਂ ਦੇ ਫਸਲਾਂ ਦੇ ਭਾਵਾਂ ਦੀ ਮੰਗ ਹੈਗੀ ਆ, Punjab 'ਚ ਨਸ਼ਾ ਬੰਦ ਹੋਵੇ, ਬੇਰੁਜ਼ਗਾਰੀ ਦਾ ਖਾਤਮਾ ਹੋਵੇ, ਜਿਵੇਂ ਕਾਰਪੋਰੇਟ ਘਰਾਣੇ ਇਸ ਵੇਲੇ ਸਭ ਤੋਂ ਵੱਡੇ ਸਾਮਰਾਜੀ ਕਾਰਪੋਰੇਟ ਘਰਾਣੇ ਆ ਜਿਹੜੇ ਸਾਡੇ ਮੁਲਕ ਨੂੰ ਲੁੱਟ ਰਹੇ ਆ, ਤਾਂ ਉਹਨਾਂ ਦੀਆਂ ਨੀਤੀਆਂ ਜਿਵੇਂ Punjab ਦੇ ਦਰਿਆਵਾਂ ਤੇ ਜ਼ਮੀਨ ਹੇਠ ਪਾਣੀ ਦੇ ਵਿੱਚ ਜ਼ਹਿਰ ਘੋਲ ਰਹੀਆਂ ਵਾ, ਉਹ ਸਾਰੀ ਦੇਸ਼ ਦੁਨੀਆ ਜਾਣਦੀ ਆ, ਉਹ ਬੰਦ ਕੀਤਾ ਜਾਵੇ, ਉਹ ਵੀ ਸਾਡੀ ਮੰਗ ਹੈਗੀ ਆ। ਇਹਦੇ ਨਾਲ ਦੀ ਨਾਲ ਜਿਹੜੀਆਂ ਸੜਕਾਂ ਧੱਕੇ ਨਾਲ ਸਰਕਾਰ ਰਿਕਵਾਇਰ ਕਰ ਰਹੀ ਆ ਬਗੈਰ ਵਾਜਬ ਰੇਟ ਦਿੱਤਿਆਂ, ਇਹਨਾਂ ਦੇ ਵਾਜਬ ਕਿਸਾਨਾਂ ਨੂੰ ਰੇਟ ਮਿਲੇ, ਇਹ ਵੀ ਸਾਡੀ ਮੰਗ ਹੈਗੀ ਆ। ਤੋ ਮੰਗਾਂ ਕਰਕੇ ਮੋਰਚਾ ਪਹਿਲੋਂ ਵੀ ਜਾਰੀ ਸੀ। ਜਦੋਂ ਤੱਕ ਭਗਵੰਤ ਮਾਨ ਤੇ ਮੋਦੀ ਸਰਕਾਰ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਅਮਲ ਵਿੱਚ ਲਾਗੂ ਨਹੀਂ ਕਰਦੀ, ਮੰਨਦੀ ਨਹੀਂ ਹੈਗੀ, ਉੱਤੇ ਕੋਈ ਠੋਸ ਫੈਸਲਾ ਹੁੰਦਾ ਨਹੀਂ ਹੈਗਾ, ਉਦੋਂ ਤੱਕ ਇਹ ਮੋਰਚਾ ਜਾਰੀ ਰਹੂਗਾ। ਤੇ ਬਹੁਤ ਸਾਰੀਆਂ ਭਰਾਤਰੀ ਜਥੇਬੰਦੀਆਂ ਇਸ ਅੰਦੋਲਨ ਦਾ ਸਮਰਥਨ ਕਰਕੇ ਘੋਲ ਦੇ ਵਿੱਚ ਕੁੱਦ ਰਹੀਆਂ, ਉਹਨਾਂ ਦਾ ਧੰਨਵਾਦ ਕਰਦੇ ਹਾਂ।